ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਆਪਾਂ ਕਈ ਵਾਰੀ ਗੱਲ ਕੀਤੀ ਆ ਕਿ ਜੋ ਅਸੀਂ ਕੁਦਰਤ ਨੂੰ ਦਿੰਨੇ ਆ, ਜੋ ਕੁਦਰਤ ਨੂੰ ਨਹੀਂ, ਜੋ ਅਸੀਂ ਆਪਣੇ ਆਲੇ ਦੁਆਲੇ ਜਿੱਦਾਂ ਦਾ ਸੋਚਦੇ ਆ ਉਦਾਂ ਦਾ ਹੋ ਜਾਂਦਾ। ਪਰ ਮਾੜਾ ਤੇ ਕੋਈ ਵੀ ਨਹੀਂ ਸੋਚਦਾ, ਹਰ ਕੋਈ ਚੰਗਾ ਹੀ ਸੋਚਦਾ, ਪਰ ਜਾਣੇ ਅਣਜਾਣੇ ਵਿੱਚ ਅਸੀਂ ਹਰ ਚੀਜ਼ ਨੂੰ ਕੋਸਦੇ ਹੀ ਰਹਿੰਦੇ ਆ। ਯੂਨੀਵਰਸ ਤੌਰ ਤੇ ਆਪਣੇ ਆਪ ਨੂੰ, ਯੂਨੀਵਰਸ ਦੇ ਤੌਰ ਤੇ ਆਲੇ ਦੁਆਲੇ ਜੋ ਵੀ ਸਾਡੇ ਨਾਲ ਜੁੜੇ ਹੋਏ ਲੋਕ ਨੇ, ਅਸੀਂ ਆਪਣੇ ਆਪ ਨੂੰ ਕਦੇ ਹੀ ਕੋਸਦੇ ਹਾਂ, ਪਰ ਬਹੁਤੀ ਵਾਰੀ ਅਸੀਂ ਆਪਣੀ ਹਾਲਤ ਦੇ, ਆਪਣੇ ਕਿਸੇ ਕਿਸੇ ਵੀ ਤਰ੍ਹਾਂ ਦੇ ਦੁੱਖ ਦੇ ਕਾਰਨ ਬਣੇ ਹੋਏ ਲੋਕਾਂ ਨੂੰ ਜ਼ਿਆਦਾ ਕੋਸਦੇ ਹਾਂ। ਉਹਨਾਂ ਨੂੰ ਅਸੀਂ ਇੱਕ ਕਿਸਮ ਦਾ ਐਨਰਜੀ ਇੱਦਾਂ ਦੀ ਦਿੰਦੇ ਹਾਂ ਕਿ ਉਹਦੀ ਵਜ੍ਹਾ ਨਾਲ ਸਾਡਾ ਆਹ ਹੋਇਆ। ਪਹਿਲੀ ਗੱਲ ਤਾਂ ਇਹ ਦੇਖੋ, ਕਦੇ ਵੀ ਕਿਸੇ ਨੂੰ ਕੋਸਣਾ ਬੰਦ ਕਰੋ। ਜਿਵੇਂ ਆਮ ਜਿਹੀ ਗੱਲ ਆਪਣੇ ਪੰਜਾਬੀਆਂ ਵਿੱਚ ਹੈ, ਰਿਸ਼ਤਾ ਕਰਾਇਆ, ਚੰਗੇ ਬੰਦੇ ਨਹੀਂ ਨਿਕਲੇ ਤਾਂ ਵਿਚੋਲੇ ਦਾ ਹੀ ਸੱਤਿਆਨਾਸ਼ ਹੋ ਜਾਵੇ। ਮਤਲਬ ਕਿ ਦੇਖੋ, ਹੋ ਸਕਦਾ ਵਿੱਚ ਕਈ ਓਹਲੇ ਹੋਏ ਹੋਣ, ਹੋ ਸਕਦਾ ਵਿੱਚ ਕੋਈ ਪਰੇਸ਼ਾਨੀਆਂ ਜੋ ਸਾਨੂੰ ਨਹੀਂ ਦਿਖੀਆਂ, ਪਰ ਇਹਦੇ ਵਿੱਚ ਕਿਤੇ ਨਾ ਕਿਤੇ ਗਲਤੀ ਸਾਡੀ ਵੀ ਆ ਜੋ ਅਸੀਂ ਉਸ ਚੀਜ਼ ਨੂੰ ਪਰਖਣ ਦੀ, ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ। ਤਾਂ ਵਕਤ ਤੇ ਕਿਸਮਤ ਸਾਡੀ ਹੀ ਹੈ ਕਿ ਸਾਨੂੰ ਕਿਸ ਤਰ੍ਹਾਂ ਦੇ ਲੋਕ ਮਿਲੇ ਆ ਤੇ ਕਿਸ ਤਰ੍ਹਾਂ ਦੀ ਫੈਮਿਲੀ ਵਿੱਚ ਅਸੀਂ ਵਿਚਰਨਾ ਸੀ ਤੇ ਉੱਥੇ ਜਾ ਕੇ ਕਿਸ ਤਰ੍ਹਾਂ ਸਾਡਾ ਜੋ ਹੈ ਵਿਵਹਾਰ ਜੋ ਵੀ ਜਿੱਦਾਂ ਵਧੀਆ ਹੋਣਾ ਸੀ। ਤਾਂ ਅਸੀਂ ਕਿਉਂ ਨਹੀਂ ਇਹ ਚੀਜ਼ ਨੂੰ ਮੰਨ ਲੈਂਦੇ ਕਿ ਭਾਈ ਕਿਸਮਤ ਤੇਰੀ ਜਾਂ ਕਿਸਮਤ ਮੇਰੀ ਜਾਂ ਵਕਤ ਮੇਰਾ ਜਾਂ ਕੁਦਰਤ ਨੇ ਮੈਨੂੰ ਜੋ ਦਿੱਤਾ, ਇਹ ਮੇਰੇ ਕਿਸੇ ਨਾ ਕਿਸੇ ਲਗਾਏ ਹੋਏ ਪੇੜ ਦਾ ਫਲ ਹੀ ਹੈ ਜੋ ਮੈਨੂੰ ਖੱਟਾ ਮਿਲ ਰਿਹਾ, ਮਿੱਠਾ ਮਿਲ ਰਿਹਾ ਜਾਂ ਕਿਸੇ ਤਰ੍ਹਾਂ ਨਾਲ ਵੀ ਮਿਲ ਰਿਹਾ। ਤਾਂ ਅਸਲ ਦੇ ਵਿੱਚ ਕੀ ਹੈ ਕਿ ਗੱਲ ਤਾਂ ਫਿਰ ਉੱਥੇ ਹੀ ਗੱਲ ਹੋ ਗਈ ਕਿ ਫਲ ਦੀ ਹੈ, ਤੇ ਪਰ ਫਲ ਕਿਹੜਾ ਹੈ, ਕਿਉਂ ਲੱਗਿਆ ਹੈ, ਕਿੱਦਾਂ ਲੱਗਿਆ, ਕਦੇ ਜੜ੍ਹ ਤੱਕ ਜਾਣ ਦੀ ਜ਼ਰੂਰਤ ਆਪਾਂ ਮਹਿਸੂਸ ਕੀਤੀ ਨਹੀਂ, ਹਨਾ? ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ ਤੇ ਫਿਰ ਆਪਾਂ ਇਸ ਚੀਜ਼ ਦੀ ਗੱਲ ਕਰਦੇ ਹਾਂ। ਸੱਚਾਈ ਹੈ ਇਹ, ਬਹੁਤ ਹੀ ਪਾਵਰਫੁਲ ਸੱਚਾਈ ਹੈ। ਜਰਾ ਮਹਿਸੂਸ ਕਰਕੇ ਦੇਖਿਓ, ਹੌਲੀ ਹੌਲੀ ਤੁਹਾਨੂੰ ਇਸ ਚੀਜ਼ ਦੀ ਐਨਰਜੀ ਮਿਲਣੀ ਸ਼ੁਰੂ ਹੋ ਜਾਏਗੀ ਕਿ ਕਿੱਦਾਂ ਚੀਜ਼ਾਂ ਸਾਡੇ ਤੇ ਇਫੈਕਟ ਕਰਦੀਆਂ ਨੇ। ਹੁਣ ਆਪਾਂ ਬਹੁਤ ਗੱਲਾਂ ਕਰਦੇ ਰਹਿੰਦੇ ਹਾਂ, ਬਹੁਤ ਗੱਲਾਂ ਕਰਦੇ ਹਾਂ, ਪਰ ਇਫੈਕਟ ਜੋ ਹੈ ਉਹ ਸਾਨੂੰ ਹੋਣਾ ਹੈ, ਸਾਡੇ ਤੇ ਹੋਣਾ ਹੈ, ਗੱਲਾਂ ਸੁਣਨ ਨਾਲ ਨਹੀਂ ਹੋਣਾ, ਗੱਲਾਂ ਮੰਨਣ ਤੇ ਆਪਣੇ ਤੇ ਅਪਣਾਉਣ ਨਾਲ ਹੋਣਾ ਹੈ। ਕੀ ਹੋਇਆ ਕਿ ਕਿਸੇ ਕੋਈ ਕੋਈ ਲੜਕਾ ਸੀ, ਉਸਨੂੰ ਮਤਲਬ ਸਟੱਡੀ ਕਰਦਾ ਸੀ, ਤਾਂ ਉਸਦਾ ਕੋਈ ਛੋਟਾ ਜਿਹਾ ਐਕਸੀਡੈਂਟ ਹੋ ਗਿਆ ਤੇ ਉਸਨੂੰ ਥੋੜ੍ਹੀ ਬੈਕ ਦੀ ਪ੍ਰੋਬਲਮ ਆਈ। ਚਲੋ ਥੋੜ੍ਹੀ ਦੇਰ ਉਹ ਬੈੱਡ 'ਤੇ ਰਿਹਾ, ਤਾਂ ਜਦੋਂ ਉਹ ਬੈੱਡ 'ਤੇ ਸੀ ਤਾਂ ਉਹ ਅੱਖਾਂ ਬੰਦ ਕਰਕੇ ਆਪਣੇ ਬਾਰੇ ਸੋਚਦਾ ਸੀ, ਸੋਚੀ ਜਾਣਾ ਉਸਨੇ ਕਿ ਇਹ ਹੁਣ ਕਿਸ ਤਰ੍ਹਾਂ ਹੋਏਗਾ। ਉਸਨੇ ਇਹ ਸੋਚਿਆ ਕਿ ਮੈਂ ਇਹ ਕਿਉਂ ਸੋਚਦਾ ਕਿ ਕਿਸ ਤਰ੍ਹਾਂ ਹੋਏਗਾ, ਮੈਨੂੰ ਇਹ ਸੋਚਣਾ ਚਾਹੀਦਾ ਹੈ ਕਿ ਮੈਂ ਕਰ ਸਕਦਾ, ਮੈਂ ਕਰ ਲੈਣਾ, ਇਹ ਹੋ ਜਾਣਾ। ਉਹਨੇ ਪਏ ਪਏ ਨਹੀਂ ਆਪਣੀ ਐਨਰਜੀ ਨੂੰ, ਆਪਣੀ ਆਪ ਨੂੰ ਐਨਰਜੀ ਦੇਣੀ ਸ਼ੁਰੂ ਕੀਤੀ ਕਿ ਮੈਂ ਕਿਉਂ ਸੋਚਾਂ ਕਿ ਕੀ ਹੋਏਗਾ, ਮੈਂ ਸੋਚਾਂ ਕਿ ਮੈਂ ਜੋ ਕਰਨਾ ਹੈ ਉਹ ਹੋ ਕੇ ਹੀ ਰਹੇਗਾ ਤੇ ਮੈਂ ਉਹ ਕਰ ਲੈਣਾ ਹੈ, ਹੈ ਨਾ। ਤਾਂ ਉਸਨੇ ਜਦੋਂ ਉਸਨੂੰ ਬੈਕ ਦੀ ਪ੍ਰੋਬਲਮ ਸੀ ਤਾਂ ਉਸਨੇ ਇਹ ਸੋਚਿਆ ਕਿ ਇਹ ਕਿੱਦਾਂ ਠੀਕ ਹੋ ਸਕਦੀ ਆ। ਤਾਂ ਜਦੋਂ ਉਸਨੇ ਸੋਚਿਆ ਕਿੱਦਾਂ ਠੀਕ ਹੋ ਸਕਦੀ ਆ, ਤਾਂ ਉਸਦੇ ਲਈ ਉਸਦੇ ਦਿਮਾਗ ਵਿੱਚ ਕਈ ਤਰ੍ਹਾਂ ਦੇ ਆਈਡੀਆ ਆਉਣੇ ਸ਼ੁਰੂ ਕਰ ਦਿੱਤੇ, ਸ਼ੁਰੂ ਹੋ ਆਉਣੇ ਸ਼ੁਰੂ ਹੋ ਗਏ। ਕਿਉਂ ਹੋਏ? ਕਿਉਂਕਿ ਜਿਸ ਤਰ੍ਹਾਂ ਦੀ ਸੋਚ ਤੁਸੀਂ ਆਪਣੇ ਦਿਮਾਗ ਨੂੰ ਦਿੰਦੇ ਹੋ, ਇਹ ਦਿਮਾਗ ਤੁਹਾਡੀ ਬਾਡੀ ਨੂੰ ਉੱਦਾਂ ਦੀ ਹੀ ਐਨਰਜੀ ਦਿੰਦਾ ਹੈ।
ਇਹ ਹਮੇਸ਼ਾ ਯਾਦ ਰੱਖੋ। ਤਾਂ ਤੁਸੀਂ ਉਸਨੇ ਇਹ ਸੋਚਿਆ ਕਿ ਮੈਂ ਇਸ ਤੋਂ ਨਿਕਲਣਾ ਹੈ, ਮੈਂ ਠੀਕ ਹੋਣਾ ਅਤੇ ਮੈਂ ਠੀਕ ਹੋ ਰਿਹਾ, ਮੈਂ ਠੀਕ ਹੋ ਰਿਹਾ ਕਿਉਂਕਿ ਮੈਂ ਇਸ ਲਈ ਬਾਰੇ ਸੋਚਣਾ, ਦੇਖਣਾ, ਸੁਣਨਾ, ਪੜ੍ਹਨਾ, ਇਸ ਦੀ ਹਿੰਮਤ ਕਰਨੀ ਸ਼ੁਰੂ ਕਰ ਦਿੱਤੀ। ਤਾਂ ਹੌਲੀ ਹੌਲੀ ਉਹਨੇ ਹੌਲੀ ਹੌਲੀ ਉੱਠਣਾ ਸ਼ੁਰੂ ਕੀਤਾ। ਪਹਿਲਾਂ ਪਿੱਠ ਚੱਕ, ਪਹਿਲਾਂ ਆਪਣਾ ਆਹ ਭਾਰ ਚੱਕਿਆ, ਫਿਰ ਹੌਲੀ ਹੌਲੀ ਪਿੱਠ 'ਤੇ ਹੌਲੀ ਹੌਲੀ ਉਹਨੂੰ ਲੱਗਿਆ ਕਿ ਲੈ ਹੁਣ ਤਾਂ ਮੈਂ ਤੁਰ ਸਕਦਾ ਅਤੇ ਮੈਂ ਤੁਰ ਜਾਣਾ, ਬਸ ਇੱਕ ਦੋ ਦਿਨ ਦੀ ਗੱਲ ਹੈ ਅਤੇ ਮੈਂ ਤੁਰ ਪੈਣਾ। ਅਤੇ ਉਹੀ ਗੱਲ ਹੋਈ, ਉਸ ਨੂੰ ਯੂਨੀਵਰਸ ਨੇ ਇੰਨੀ ਮਦਦ ਕੀਤੀ, ਮਤਲਬ ਕਿ ਉਸਦੀ ਐਨਰਜੀ ਨੇ, ਅਸਲ ਦੇ ਵਿੱਚ ਉਸਦੇ ਦਿਮਾਗ ਨੇ ਜੋ ਉਹਦੀ ਬਾਡੀ ਨੂੰ ਐਨਰਜੀ ਦਿੱਤੀ, ਉਹੀ ਹਿੰਮਤ ਉਹਦੇ ਕੰਮ ਆਈ ਅਤੇ ਉਹ ਹੌਲੀ ਹੌਲੀ ਠੀਕ ਹੋ ਗਿਆ ਅਤੇ ਉਹ ਤੁਰਨ ਲੱਗ ਗਿਆ। ਅਤੇ ਜਦੋਂ ਉਹ ਤੁਰਨ ਲੱਗਿਆ, ਜਦੋਂ ਉਹ ਬਿਲਕੁਲ ਠੀਕ ਹੋ ਗਿਆ, ਤਾਂ ਉਹਨੇ ਸੋਚਿਆ ਕਿ ਜੇ ਮੈਂ ਆਪਣੀ ਬਾਡੀ ਨੂੰ ਇੱਦਾਂ ਦੀ ਐਨਰਜੀ ਦੇ ਰਿਹਾ ਮੇਰਾ ਦਿਮਾਗ ਕਿ ਮੈਨੂੰ ਠੀਕ ਕਰ ਦਿੱਤਾ, ਤਾਂ ਮੈਂ ਆਪਣੇ ਆਪ ਨੂੰ ਉੱਦਾਂ ਦੀ ਐਨਰਜੀ ਕਿਉਂ ਨਾ ਦੇਵਾਂ ਕਿ ਜੋ ਮੈਂ ਚਾਹੁੰਦਾ ਉਹ ਹੋਣਾ ਸ਼ੁਰੂ ਹੋ ਜਾਵੇ। ਕੋਈ ਚਮਤਕਾਰ ਤਾਂ ਹੁੰਦੇ ਨਹੀਂ ਹੈ, ਜੋ ਮੈਂ ਕਰਾਂਗਾ ਉਹੀ ਮੇਰਾ ਮੈਨੂੰ ਕੁਦਰਤ ਉਸੇ ਤਰ੍ਹਾਂ ਦਾ ਹੀ ਦੇਵੇਗੀ, ਕਿਉਂਕਿ ਮੇਰਾ ਹੀ ਦਿਮਾਗ ਹੈ ਅਤੇ ਮੈਂ ਹੀ ਆਪਣੇ ਆਪ ਨੂੰ ਐਨਰਜੀ ਦੇਣੀ ਹੈ। ਕੌਣ ਕੀ ਕਰ ਰਿਹਾ ਕੋਈ ਇਫੈਕਟ ਨਹੀਂ ਪੈਂਦਾ। ਡਾਕਟਰ ਨੇ ਬੜੀ ਕੋਸ਼ਿਸ਼ ਕੀਤੀ ਮੈਨੂੰ ਠੀਕ ਕਰਨ ਦੀ, ਤਾਂ ਉਹ ਉਹਦਾ ਕੀ ਇਫੈਕਟ ਪਿਆ? ਉਨਾ ਨਹੀਂ ਪਿਆ ਜਿੰਨਾ ਮੈਂ ਆਪਣੇ ਆਪ ਨੂੰ ਦਿੱਤਾ ਅਤੇ ਉਦੋਂ ਹੋਇਆ। ਤਾਂ ਸੁਣੋ, ਤਾਂ ਕੀ ਹੈ ਇਹਦਾ ਰਿਜ਼ਲਟ ਕੀ ਨਿਕਲਿਆ ਕਿ ਕਦੇ ਵੀ ਕਿਸੇ ਚੀਜ਼ ਦੀ ਕਮੀ ਹੈ, ਪਹਿਲਾਂ ਇਹ ਸੋਚੋ ਕਿਉਂ ਹੈ। ਦੂਸਰਿਆਂ ਬਾਰੇ ਸੋਚਣਾ ਬੰਦ ਕਰ ਦਿਓ। ਯੂਨੀਵਰਸ ਜੋ ਜਿਸ ਨੇ ਜਿਸ ਨੂੰ ਜਿਹੜੇ ਕੰਮ ਲਾਇਆ ਉਹ ਕਰ ਰਿਹਾ, ਓਕੇ ਆ। ਉਹਨੇ ਜੋ ਕੀਤਾ ਉਹਦਾ ਕਰਮ ਸੀ, ਉਹਦਾ ਫਲ ਦੇਣਾ ਕੁਦਰਤ ਦਾ ਕੰਮ ਹੈ, ਸਾਡਾ ਕੰਮ ਨਹੀਂ ਹੈ। ਇਹ ਚੀਜ਼ ਨੂੰ ਯਾਦ ਰੱਖਣਾ। ਦੂਜੀ ਗੱਲ ਸਭ ਤੋਂ ਜ਼ਰੂਰੀ ਯਾਦ ਰੱਖਣ ਵਾਲੀ ਇਹ ਹੈ ਕਿ ਮੇਰੇ ਦਿਮਾਗ ਕੁਦਰਤ ਨੇ ਸਭ ਤੋਂ ਉੱਪਰ ਦਿੱਤਾ ਹੈ ਅਤੇ ਮੈਂ ਆਪਣੀ ਬਾਡੀ ਮੇਰੇ ਦਿਮਾਗ ਨਾਲ ਹੀ ਚੱਲਦੀ ਹੈ, ਕਿਉਂਕਿ ਜਦੋਂ ਕਿਤੇ ਮੇਰੀ ਮੇਰੀ ਕਿਸੇ ਵੀ ਬਾਡੀ, ਤੁਸੀਂ ਇੱਕ ਸਾਇੰਸ ਦੇਖਿਓ ਕਿ ਜਦੋਂ ਕਿਤੇ ਕੋਈ ਚੀਜ਼ ਚੱਲ ਰਹੀ ਹੁੰਦੀ ਹੈ ਤਾਂ ਸਾਡੇ ਦਿਮਾਗ ਨੂੰ ਪਤਾ ਚੱਲ ਜਾਂਦਾ ਕਿ ਇੱਥੇ ਕੀੜੀ ਚੱਲੀ ਹੈ, ਇੱਥੇ ਕੋਈ ਆਹ ਚੀਜ਼ ਹੈ। ਜੇ ਦਿਮਾਗ ਨਾ ਹੋਵੇ ਤਾਂ ਸਾਡੀ ਬਾਡੀ ਵਿਅਰਥ ਹੈ, ਇਹ ਨਹੀਂ ਦੱਸ ਸਕਦੀ ਕਿ ਮੇਰੇ ਇੱਥੇ ਚੱਲਦੀ ਪਈ ਹੈ, ਇਹ ਨਾੜਾਂ ਨਹੀਂ ਦੱਸਦੀਆਂ, ਦਿਮਾਗ ਹੀ ਸਾਰੀ ਬਾਡੀ ਨੂੰ ਚਲਾਉਂਦਾ। ਤਾਂ ਕੀ ਹੈ ਕਿ ਜੇ ਕੁਦਰਤ ਨੇ ਕੁਝ ਸੋਚ ਕੇ ਉੱਤੇ ਦਿੱਤਾ ਤਾਂ ਇਸ ਦਿਮਾਗ ਨੂੰ ਉਹ ਐਨਰਜੀ ਦਿਓ ਜੋ ਤੁਹਾਡੀ ਜ਼ਿੰਦਗੀ ਨੂੰ ਖੁਸ਼ ਤੇ ਚਲਾ ਸਕੇ। ਅਤੇ ਉਹ ਕਿੱਦਾਂ ਦੇਣੀ ਹੈ? ਹਰ ਰੋਜ਼, ਹਰ ਰੋਜ਼ ਆਪਣੇ ਆਪ ਨੂੰ ਦੋ ਮਿੰਟ ਲੱਗੋ, ਭਾਵੇਂ ਤਿੰਨ ਮਿੰਟ ਲਈ ਕਹੋ ਕਿ ਇਹ ਚੀਜ਼ ਹੋ ਰਹੀ ਹੈ, ਮੈਂ ਕਰ ਲੈਣੀ ਹੈ, ਇਹ ਕਰ ਹੀ ਲਈ ਹੈ ਸਮਝੋ, ਬਸ ਥੋੜ੍ਹੇ ਦਿਨਾਂ 'ਚ ਹੀ ਇਹ ਹੋਣ ਵਾਲੀ ਹੈ ਅਤੇ ਮੈਂ ਇਸ ਦੇ ਲਈ ਕੋਸ਼ਿਸ਼ ਕਰਨੀ ਹੈ। ਬਸ ਮੰਨ ਲਓ ਕਿ ਬੂਟਾ ਲੱਗ ਹੀ ਗਿਆ ਹੈ ਅਤੇ ਉਹ ਉੱਗ ਰਿਹਾ, ਅੱਖਾਂ ਬੰਦ ਕਰਕੇ ਦੇਖੋ ਕਿ ਮੈਂ ਉਸ ਚੀਜ਼ ਨੂੰ ਪ੍ਰਾਪਤ ਕਰ ਹੀ ਲਿਆ ਹੈ, ਬਸ ਹੋ ਹੀ ਜਾਣਾ। ਕਿਉਂ? ਕਿਉਂਕਿ ਹੋ ਰਿਹਾ ਏ। ਮੈਂ ਮੇਰੇ ਦਿਮਾਗ 'ਚ ਇਹ ਚੀਜ਼ ਕਿਉਂ ਆਈ ਹੈ? ਕਿਉਂਕਿ ਇਹ ਚੀਜ਼ ਹੋ ਜਾਣੀ ਹੈ।
ਹੈ ਨਾ? ਕਿ ਜਿਵੇਂ ਮੰਨ ਲਓ ਕਿ ਇੱਕ ਤੁਹਾਨੂੰ ਐਗਜ਼ਾਮਪਲ ਦਿੰਦੇ ਹਾਂ, ਕਿਸੇ ਨੂੰ ਕੰਮ ਨਹੀਂ ਮਿਲ ਰਿਹਾ, ਪਹਿਲੀ ਗੱਲ ਉਹਦੇ ਦਿਮਾਗ 'ਚ ਆਉਣੀ ਹੈ, ਮੈਂ ਅਪਲਾਈ ਕਰਦਾ, ਮੈਨੂੰ ਛੇਤੀ ਛੇਤੀ ਕੰਮ ਮਿਲ ਜੇ, ਕਿਤੇ ਮੇਰੇ ਹੱਥੋਂ ਛੁੱਟ ਹੀ ਨਾ ਜਾਵੇ। ਕਿਉਂ ਇਹ ਚੀਜ਼ ਸੋਚਣੀ ਹੈ ਵੀ ਹੱਥੋਂ ਛੁੱਟ ਹੀ ਨਾ ਜਾਵੇ? ਕਹੋ ਇਹ ਕੰਮ ਮੇਰੇ ਲਈ ਹੀ ਬਣਿਆ ਹੈ, ਇਹ ਮੈਨੂੰ ਮਿਲ ਰਿਹਾ ਅਤੇ ਮੈਂ ਅਗਰ ਇਸ ਕੰਮ ਦੇ ਲਈ ਯੂਨੀਵਰਸ ਮੈਨੂੰ ਚੁਣਦੀ ਹੈ ਤਾਂ ਮੈਂ ਇੱਕ ਬੈਸਟ ਕੈਂਡੀਡੇਟ ਹਾਂ। ਇਹ ਯੂਨੀਵਰਸ ਨੇ ਉਸਦੇ ਦੀ ਉਸ ਔਰਾ ਮੇਰਾ ਐਨਰਜੀ ਉੱਥੇ ਤੱਕ ਜਾਣੀ ਹੈ ਅਤੇ ਮੇਰੇ ਦਿਮਾਗ ਨੇ ਕਿਉਂਕਿ ਮੈਨੂੰ ਦਿੱਤੀ ਹੈ ਐਨਰਜੀ ਅਤੇ ਮੈਂ ਇਹ ਕੰਮ ਕਰ ਸਕਦਾ ਅਤੇ ਮੈਂ ਬੈਸਟ ਹੋ ਕੇ ਦਿਖਾਣਾ ਜਾਂ ਕਰ ਸਕਦੀ ਹਾਂ। ਤਾਂ ਬੈਸਟ ਕੀ ਹੈ? ਬੈਸਟ ਤੁਸੀਂ ਹੋ, ਤੁਸੀਂ ਬੈਸਟ ਹੋ। ਜਦੋਂ ਤੁਸੀਂ ਆਪਣਾ ਮਨ ਅਤੇ ਦਿਮਾਗ ਨਾਲ ਸਟੇਬਲ ਕਰਕੇ ਆਪਣੇ ਆਪ ਨੂੰ ਚੱਲਦੇ ਹੋ ਤਾਂ ਉਨੀਆਂ ਹੀ ਚੀਜ਼ਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਿਸੇ ਦਾ ਮੈਂ ਪੜ੍ਹਿਆ ਸੀ, ਉਸਨੇ ਕਿਹਾ ਕਿ ਮੈਂ ਸੋਚਿਆ ਕਿ ਬਸ ਇਹ ਨੌਕਰੀ ਮੇਰੇ ਲਈ ਹੀ ਬਣੀ ਹੈ ਅਤੇ ਮੈਨੂੰ ਮਿਲ ਜਾਣੀ ਹੈ ਅਤੇ ਮੈਂ ਉਹਦੇ ਲਈ ਬੜੀ ਖੁਸ਼ੀ ਨਾਲ ਗਿਆ ਅਤੇ ਮੈਨੂੰ ਉਹ ਨੌਕਰੀ ਮਿਲ ਗਈ। ਇਹ ਠੀਕ ਹੈ ਕਿ ਹੰਡਰਡ ਪਰਸੈਂਟ ਸਾਰਿਆਂ 'ਤੇ ਹਰ ਚੀਜ਼ ਨਹੀਂ ਜੁੜਦੀ, ਪਰ ਮੈਂ ਇਹ ਨਹੀਂ ਕਹਿੰਦੀ ਕਿ ਚਮਤਕਾਰ ਹੁੰਦੇ ਆ ਕਿ ਤੁਸੀਂ ਸੋਚਿਆ ਅਤੇ ਉਹ ਚੀਜ਼ ਹੋ ਗਈ, ਇੱਦਾਂ ਨਹੀਂ ਹੁੰਦਾ। ਤੁਹਾਨੂੰ ਟਾਈਮ ਲੱਗਦਾ ਆਪਣੀ ਬਾਡੀ ਨੂੰ ਆਪਣੇ ਦਿਮਾਗ ਨਾਲ ਜੋੜਨ ਲਈ, ਉਸ ਯੂਨੀਵਰਸ ਨਾਲ। ਯੂਨੀਵਰਸ ਮਤਲਬ ਕਿ ਤੁਹਾਡੇ ਦਿਮਾਗ ਦੀ ਐਨਰਜੀ ਨੂੰ ਆਪਣੀ ਬਾਡੀ ਨਾਲ ਸਟੇਬਲ ਕਰਨ ਲਈ। ਇਹ ਨਹੀਂ ਕਿ ਮਨ ਕੁਛ ਮਨ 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 ਕਿਤੇ ਹੋਰ ਜਾ ਰਿਹਾ, ਦਿਮਾਗ ਕਿਤੇ ਹੋਰ ਜਾ ਰਿਹਾ ਅਤੇ ਅੱਖਾਂ ਕਿਤੇ ਹੋਰ ਜਾ ਰਹੀਆਂ ਨੇ। ਇਹ ਇੱਦਾਂ ਨਹੀਂ। ਤੁਸੀਂ ਆਪਣੇ ਆਪ 'ਤੇ ਕੰਟਰੋਲ ਆਪਣੇ, ਜਿਵੇਂ ਮੈਂ ਕਈ ਵਾਰੀ ਕਹਿੰਦੀ ਹੁੰਦੀ ਹਾਂ ਕਿ ਪਰਮਾਤਮਾ ਤੁਹਾਡੇ ਅੰਦਰ ਹੀ ਹੈ, ਬਸ ਉਸਨੂੰ ਅੰਦਰ ਮਹਿਸੂਸ ਕਰੋ। ਜਦੋਂ ਤੁਸੀਂ ਹਨੇਰੇ 'ਚ ਚਲੇ ਗਏ ਨਾ ਤਾਂ ਤੁਸੀਂ ਬਹੁਤ ਕੁਛ ਲੱਭ ਲੈਣਾ। ਐਵੇਂ ਹੀ ਕਹਿੰਦੇ ਆ ਹਨੇਰੇ 'ਚ ਕੁਛ ਨਹੀਂ ਲੱਭਦਾ, ਸਾਰਾ ਕੁਛ ਹੈ ਹੀ ਹਨੇਰੇ 'ਚ ਹੈ, ਕਿਉਂਕਿ ਜਦੋਂ ਦਿਖ ਗਿਆ ਤਾਂ ਦੱਸਣ ਦੀ ਹਿੰਮਤ ਹੀ ਨਹੀਂ ਹੈ, ਕਿਉਂਕਿ ਜਦੋਂ ਦਿਖਣਾ ਹੈ ਤਾਂ ਫਿਰ ਤੁਸੀਂ ਹੀ ਉਸਦੇ ਮਾਲਕ ਬਣ ਜਾਣਾ ਹੈ, ਕਿਉਂਕਿ ਉਹ ਤੁਹਾਡਾ ਹੀ ਹੈ। ਥੋੜ੍ਹੀ ਜਿਹੀ ਡੂੰਘੀ ਗੱਲ ਹੈ, ਪਰ ਸਮਝ ਲੱਗ ਗਈ ਤੁਹਾਨੂੰ, ਬੜੇ ਸਮਝਦਾਰ ਹੋ ਤੁਸੀਂ। ਚਲੋ ਆਪਾਂ ਗੱਲ ਕਰਦੇ ਹਾਂ ਇੱਕ ਤੁਹਾਨੂੰ ਕੇਤੂ ਗ੍ਰਹਿ ਬਾਰੇ ਆਪਾਂ ਪਾਉਣੀ ਹੈ ਵੀਡੀਓ ਤੇ, ਪਰ ਹੁਣ ਕੱਲ੍ਹ ਨੂੰ ਅੱਜ ਯਾਨੀ ਤੇਈ ਤਰੀਕ ਨੂੰ ਸ਼ੁੱਕਰਵਾਰ ਨੂੰ ਬੁੱਧ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਿਹਾ, ਬੜਾ ਵਧੀਆ ਮੰਗਲ ਦੇ ਘਰ ਤੋਂ ਜਾ ਰਿਹਾ। ਕਾਫੀ ਦੇਰ ਤੋਂ ਚੱਲੀ ਆ ਰਹੀ ਲੋਕਾਂ ਨੂੰ ਸਕਿਨ ਪ੍ਰੋਬਲਮ, ਖਾਰਸ਼ ਦੀ ਪ੍ਰੋਬਲਮ, ਇੱਕ ਪਾਰਾ ਗੁੱਸਾ ਚੜ੍ਹਨਾ, ਪਰੇਸ਼ਾਨੀ ਵਾਲੀ ਪ੍ਰੋਬਲਮ, ਇਹ ਥੋੜ੍ਹੀ ਜਿਹੀ ਹੱਲ ਹੋ ਜਾਏਗੀ। ਸੂਰਜ ਬੁੱਧ ਇਕੱਠੇ ਹੋਣਗੇ ਤਾਂ ਖਾਸ ਤੌਰ 'ਤੇ ਦੋ ਤਿੰਨ ਰਾਸ਼ੀਆਂ ਵਾਲਿਆਂ ਨੂੰ ਸਾਹ ਆਏਗਾ। ਸੂਰਜ ਬੁੱਧ ਇਕੱਠੇ ਹੋਣ ਦੇ ਨਾਲ ਬੁੱਧਿੱਤਿਆ ਯੋਗ ਬਣਦਾ ਏ, ਜੋ ਕਿ ਦੁਪਹਿਰ ਨੂੰ ਇੱਕ ਡੇਢ ਵਜੇ ਬ੍ਰਿਖ ਰਾਸ਼ੀ ਵਿੱਚ ਚਲੇ ਜਾਣਾ ਏ। ਬੁੱਧ ਨੇ ਸੂਰਜ ਦੇ ਨਾਲ ਯੁਤੀ ਬਣਾ ਲੈਣੀ ਹੈ ਅਤੇ ਅੱਜ ਅਪਰਾ ਇਕਾਦਸ਼ੀ ਦਾ ਵਰਤ ਵੀ ਰਹੇਗਾ। ਮੇਲਾ ਭੱਦਰ ਕਾਲੀ ਦਾ ਜੋ ਹੈ ਉਹ ਹੋ ਜਾਣਾ, ਕਪੂਰਥਲੇ ਕਪੂਰਥਲੇ 'ਚ ਮਨਾਇਆ ਜਾਂਦਾ ਹੈ ਮੇਲਾ, ਜੰਤਰੀ 'ਚ ਲਿਖਿਆ, ਇਸ ਕਰਕੇ ਆਪਾਂ ਤੁਹਾਨੂੰ ਦੱਸ ਦਿੱਤਾ, ਠੀਕ ਹੈ। ਉੱਤਰਾ ਭਾਦਰਾਪਦ ਨਕਸ਼ਤਰ ਸ਼ਾਮ ਨੂੰ ਚਾਰ ਵੱਜ ਕੇ ਤਿੰਨ ਮਿੰਟ ਤੱਕ ਰਹੇਗਾ। ਉਸ ਤੋਂ ਬਾਅਦ ਰੇਵਤੀ ਨਕਸ਼ਤਰ ਚੱਲ ਪਏਗਾ, ਯਾਨੀ ਸ਼ਨੀ ਦਾ ਨਕਸ਼ਤਰ, ਤੇ ਉਸ ਤੋਂ ਬਾਅਦ ਬੁੱਧ ਨਕਸ਼ਤਰ, ਯਾਨੀ ਸ਼ਾਮ ਨੂੰ ਚਾਰ ਵੱਜ ਕੇ ਤਿੰਨ ਮਿੰਟ ਤੋਂ ਬਾਅਦ ਜਨਮ ਲੈਣ ਵਾਲੇ ਬੱਚੇ ਨੂੰ ਗੰਢਮੂਲ ਦੀ ਪੂਜਾ ਲੱਗੇਗੀ, ਪ੍ਰੀਤੀ ਯੋਗ ਰਹੇਗਾ। ਤੇ ਮੀਨ ਰਾਸ਼ੀ ਵਿੱਚ ਚੰਦਰਮਾ, ਤੁਹਾਨੂੰ ਪਤਾ ਹੀ ਹੈ ਮੀਨ ਰਾਸ਼ੀ ਬ੍ਰਹਿਸਪਤ ਦੀ ਰਾਸ਼ੀ ਹੈ ਤੇ ਇਸ ਵਿੱਚ ਸ਼ੁੱਕਰ ਸ਼ਨੀ ਬਿਰਾਜਮਾਨ ਨੇ। ਸ਼ਨੀ ਮਾਰਚ 'ਚ ਚੇਂਜ ਹੋ ਕੇ ਆਏ ਸੀ ਇੱਥੇ ਤੇ ਸ਼ੁੱਕਰ ਥੋੜ੍ਹੀ ਦੇਰ ਲਈ ਹਜੇ ਉੱਚ ਦੇ ਬਣੇ ਹੀ ਰਹਿਣਗੇ ਇਸ ਰਾਸ਼ੀ ਵਿੱਚ, ਤੇ ਸ਼ੁੱਕਰ ਚੰਦਰ ਤੇ ਸ਼ਨੀ ਚੰਦਰ ਦਾ ਸਾਢ ਸਤੀ ਦਾ ਯੋਗ ਬਣੇਗਾ ਅੱਜ ਦੇ ਦਿਨ। ਪਹਿਲਾਂ ਰਾਹੂ ਨਾਲ ਚੰਦਰਮਾ ਸੀ ਤੇ ਹੁਣ ਸ਼ਨੀ ਚੰਦਰ ਦੀ ਯੁਤੀ ਹੈ, ਪਰ ਚੰਦਰਮਾ ਜਾਨੀ ਕੱਲ੍ਹ ਸੀਗਾ ਗੁਰੂ ਦੇ ਨਕਸ਼ਤਰ ਤੇ, ਅੱਜ ਆਇਆ ਸ਼ਨੀ ਦੇ ਨਕਸ਼ਤਰ 'ਚ। ਚਲੋ ਇਹ ਆਪਾਂ ਤੁਹਾਨੂੰ ਦੱਸਦੇ ਹਾਂ, ਸ਼ਾਮ ਤੱਕ ਰਹਿਣਾ ਹੈ। ਕੀ ਪ੍ਰਭਾਵ ਪਵੇਗਾ ਬਾਰਾਂ ਰਾਸ਼ੀਆਂ ਤੇ ਬੁੱਧ ਦੇ ਰਾਸ਼ੀ ਪਰਿਵਰਤਨ ਦਾ ਤੇ ਸ਼ਨੀ ਚੰਦਰ ਦੀ ਯੁਤੀ ਜੋ ਹੈ ਕੱਲ੍ਹ ਵੀ ਬਣਨੀ ਹੈ, ਪਰ ਮੋਟਾ ਮੋਟਾ ਮੈਂ ਤੁਹਾਨੂੰ ਅੱਜ ਦੱਸ ਵੀ ਦੇਣਾ ਕਿ ਥੋੜ੍ਹਾ ਜਿਹਾ ਕੀ ਪਰਹੇਜ਼ ਕਰਕੇ ਚੱਲੋ ਤਾਂ ਕਿ ਤੁਹਾਡਾ ਦਿਨ ਬਿਲਕੁਲ ਸਹੀ ਰਵੇ। ਕੱਲ੍ਹ ਨੂੰ ਸ਼ਾ ਦੁਪਹਿਰ ਨੂੰ ਤਕਰੀਬਨ ਇੱਕ ਵੱਜ ਕੇ ਅੜਤਾਲੀ ਮਿੰਟ ਤੱਕ ਤੇ ਤੱਕ ਮੀਨ ਰਾਸ਼ੀ ਵਿੱਚ ਹੀ ਰਹੇਗਾ। ਤਾਂ ਸੁਣੋ ਸੁਣੋ ਸਭ ਤੋਂ ਪਹਿਲਾਂ ਗੱਲ ਕਰ, ਰਾਹੂ ਕਾਲ ਦਾ ਟਾਈਮ ਵੀ ਤੁਹਾਨੂੰ ਦੱਸ ਦਈਏ, ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਲਗਨ ਚੋਂ ਨਿਕਲੇਗਾ ਬੁੱਧ ਜਾਏਗਾ ਕਿੱਥੇ? ਧਨ ਸਥਾਨ ਵਿੱਚ। ਵਧੀਆ, ਹਿੰਮਤ ਦਾ ਮਾਲਕ ਧਨ ਸਥਾਨ 'ਚ ਜਾਏਗਾ। ਥੋੜ੍ਹੀ ਜਿਹੀ ਰਿਲੈਕਸ ਤਾਂ ਮਿਲੇਗੀ ਤੁਹਾਨੂੰ, ਥੋੜ੍ਹਾ ਜਿਹਾ ਨੇਕ ਫਲ ਤਾਂ ਹੋਏਗਾ, ਥੋੜ੍ਹਾ ਜਿਹਾ ਗੁੱਸੇ 'ਤੇ ਕੰਟਰੋਲ ਵੀ ਹੋਏਗਾ, ਥੋੜ੍ਹੇ ਜਿਹੇ ਹਾਲਾਤ ਸੁਧਰਨਗੇ ਅਤੇ ਸਲਾਹ ਤੁਹਾਡੀ ਲਈ ਜਾਏਗੀ ਅਤੇ ਬਾਣੀ 'ਚ ਮਿਠਾਸ ਵੀ ਆਏਗੀ। ਪਰ ਹਜੇ ਝਗੜੇ ਥੋੜ੍ਹੇ ਜਿਹੇ ਵੱਧ ਸਕਦੇ ਆਂਢ ਗੁਆਂਢ ਨਾਲ, ਜਰ ਜੁਰੂ ਜ਼ਮੀਨ ਦੇ ਝਗੜੇ ਪੈ ਸਕਦੇ ਆ। ਬੁੱਧ ਤੁਹਾਡਾ ਮਿੱਤਰ ਨਹੀਂ ਹੈ, ਦੂਸਰੇ ਸਥਾਨ ਵਿੱਚ ਚਲਾ ਜਾਏਗਾ। ਭੈਣ ਭੂਆ ਨਾਲ ਸੰਬੰਧ ਵਿਗਾੜਨ ਤੋਂ ਬਚਣਾ ਹੈ। ਪਰ ਮੇਨ ਗੱਲ ਕਿਹੜੀ ਹੈ, ਮੰਗਲ ਨੂੰ ਨੇਕ ਕਰੇਗਾ। ਕੋਈ ਸਿਹਤ ਖਰਾਬ ਸੀ, ਕੋਈ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਸੀ, ਤਾਂ ਇੱਥੇ ਬੁੱਧ ਬੈਠਾ ਹੋਇਆ ਤੁਹਾਡੇ ਲਈ ਕਾਫੀ ਅੱਛਾ ਕਰਨ ਵਾਲਾ ਹੈ ਅਤੇ ਦੂਸਰੇ ਸਥਾਨ ਵਿੱਚ, ਕਿਉਂਕਿ ਸ਼ੁੱਕਰ ਦੇ ਘਰ 'ਚ ਧਨ ਸਥਾਨ 'ਚ ਗਿਆ ਹੈ ਅਤੇ ਪਰਾਕਰਮ ਦਾ ਮਾਲਕ ਹੈ, ਹਿੰਮਤ ਨਾ ਕੀਤੇ ਕੰਮ ਸਕਸੈਸ ਦੇ ਜਾਣਗੇ। ਅਗਲੀ ਰਾਸ਼ੀ ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਚੰਗਾ ਹੋ ਗਿਆ। ਧਨ ਸਥਾਨ ਦਾ ਮਾਲਕ ਕਿੱਥੇ ਆਇਆ? ਇਹ ਆਇਆ ਲਗਨ 'ਚ, ਯਾਨੀ ਕਿ ਸੂਰਜ ਬੁੱਧ ਦੀ ਯੁਤੀ ਬਣੀ ਲਗਨ ਦੇ ਵਿੱਚ। ਤਾਂ ਰਾਜਨੀਤੀ 'ਚ ਸੰਬੰਧਿਤ ਕੋਈ ਕੰਮ ਕਰਦੇ ਹੋ, ਰਾਜਨੀਤੀ ਨਾਲ ਕੋਈ ਤੁਹਾਨੂੰ ਕੋਈ ਪੋਸਟ ਮਿਲੀ ਹੋਈ ਹੈ ਚੰਗੀ, ਤਾਂ ਉਹਦੇ ਵਿੱਚ ਤੁਹਾਨੂੰ ਸਕਸੈਸ ਮਿਲੇਗੀ, ਤੁਹਾਡੀ ਨੇਮ ਫੇਮ ਵਧੇਗਾ, ਸੱਚਾਈ ਪਸੰਦ ਹੋ ਤੁਸੀਂ ਅਤੇ ਨਾਲ ਸਰਕਾਰੀ ਨੌਕਰੀ ਕਰਦੇ ਹੋ ਤਾਂ ਅਫਸਰਾਂ ਦਾ ਰੁਖ ਤੁਹਾਡੇ ਲਈ ਬੜਾ ਅੱਛਾ ਰਹਿਣ ਵਾਲਾ, ਤਰੱਕੀ ਹੋ ਜਾਏਗੀ, ਕੰਮਕਾਰ ਦੀ ਸਥਿਤੀ ਤਕਰੀਬਨ ਤਕਰੀਬਨ ਠੀਕ ਠਾਕ ਚੱਲੇਗੀ। ਪਰੇਸ਼ਾਨੀ ਸਿਰਫ ਇੱਕ ਹੈ ਕਿ ਥੋੜ੍ਹਾ ਸਿਰ 'ਤੇ ਹਾਵੀਪਨ ਜਿਹਾ ਰਹੇਗਾ, ਸਿਰ ਦੁੱਖ ਵੀ ਸਕਦਾ, ਬੀ ਪੀ ਵੱਧ ਵੀ ਸਕਦਾ ਹੈ। ਤਾਂ ਕੇਸਰ ਮੱਥੇ 'ਤੇ ਇਸ ਟਾਈਮ 'ਤੇ ਲਾਉਂਦੇ ਰਹਿਣਾ, ਹਰਾ ਰੰਗ ਪਾਉਣਾ ਨਹੀਂ ਹੈ ਅਤੇ ਸੂਰਜ ਬੁੱਧ ਦੀ ਯੁਤੀ ਦੇ ਨਾਲ ਜੋ ਵੀ ਖਰਚੇ ਹੋਣਗੇ ਤੁਹਾਡੀ ਨੇਕ ਜਗ੍ਹਾ 'ਤੇ ਹੋਣਗੇ। ਜੈਮਨੀ ਯਾਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ ਤਾਂ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਨੇ ਦੇਖਿਆ ਜਾਵੇ ਤਾਂ ਬੁੱਧ ਤੁਹਾਡੇ ਲਗਨ ਦਾ ਮਾਲਕ ਹੈ, ਤੁਹਾਡੀ ਰਾਸ਼ੀ ਦਾ ਮਾਲਕ ਹੈ, ਤਾਂ ਇਹ ਚਲੇ ਜਾਏਗਾ ਸੂਰਜ ਦੇ ਨਾਲ ਬਾਰ੍ਹਵੇਂ ਸਥਾਨ 'ਤੇ ਤੇ ਸੂਰਜ ਤੁਹਾਡੇ ਤੀਸਰੇ ਯਾਨੀ ਛੋਟੇ ਭਾਈ ਭੈਣ ਦਾ ਕਾਰਕ ਪਰਾਕਰਮ ਸਥਾਨ ਦਾ ਮਾਲਕ ਗਿਆ ਬਾਰ੍ਹਵੇਂ ਸਥਾਨ ਵਿੱਚ। ਇਸ ਕਰਕੇ ਉਹਨਾਂ ਨਾਲ ਸੰਬੰਧਾਂ 'ਚ ਸੁਧਾਰ ਲਈ ਤੁਸੀਂ ਵੀ ਯਤਨ ਕਰਨੇ ਆ। ਭਾਈ ਭੈਣ ਨਾਲ ਬਹਿਸਬਾਜ਼ੀ ਕਰਨ ਤੋਂ ਬਚਣਾ ਹੈ। ਅੱਖਾਂ ਦੀ ਪਰੇਸ਼ਾਨੀ ਹਜੇ ਤੁਹਾਨੂੰ ਥੋੜ੍ਹੀ ਦੇਰ ਚੱਲ ਸਕਦੀ ਹੈ, ਨਿਗਾਹ ਚੈੱਕ ਕਰਾਉਣ ਕਿਤੇ ਜਾਣਾ ਪੈ ਸਕਦਾ ਹੈ। ਇਹ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਲਈ ਵੀ ਹੈ, ਮਿਥੁਨ ਰਾਸ਼ੀ ਵਾਲਿਆਂ ਲਈ ਵੀ ਹੈ, ਪਰਿਵਾਰ ਵਿੱਚੋਂ ਕੋਈ ਵੀ ਜਾ ਸਕਦਾ ਹੈ, ਹੈ ਨਾ। ਤਾਂ ਹੁਣ ਸੂਰਜ ਬੁੱਧ ਦੀ ਯੁਤੀ ਜੋ ਹੈ, ਸੂਰਜ ਨਾਲ ਬੈਠੇਗਾ ਬੁੱਧ, ਤਾਂ ਸਮਝਦਾਰੀ ਨਾਲ ਚੱਲੋਗੇ ਤਾਂ ਕਾਫੀ ਹੱਦ ਤੱਕ ਕਾਫੀ ਨੁਕਸਾਨ ਤੋਂ ਤੁਸੀਂ ਬਚ ਸਕਦੇ ਹੋ। ਰਿਲੈਕਸ ਮਿਲਣ ਵਾਲੀ ਹੈ ਤੁਹਾਨੂੰ ਹਰ ਪਾਸੇ ਤੋਂ ਅਤੇ ਸੰਬੰਧ ਤੁਹਾਡੇ ਸੁਧਾਰ ਸੁਧਰਨ ਵਾਲੇ ਆ, ਹੈ ਨਾ। ਰਸੋਈ 'ਚ ਬੈਠ ਕੇ ਖਾਣਾ ਜ਼ਰੂਰ ਖਾਣਾ ਅਤੇ ਇਸ ਟਾਈਮ 'ਤੇ ਅਗਰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੈ ਤਾਂ ਬਾਂਦਰਾਂ ਨੂੰ ਖਾਣਾ ਜ਼ਰੂਰ ਪਾ ਦੇਣਾ ਹੈ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਬਾਰ੍ਹਵੇਂ ਖਾਨੇ ਦਾ ਮਾਲਕ ਇਨਕਮ ਸਥਾਨ ਵਿੱਚ ਗਿਆ, ਤਾਂ ਉਹੀ ਗੱਲ ਕਿ ਆਇਆ ਪੈਸਾ ਗਿਆ ਪੈਸਾ ਤੇ ਪਤਾ ਹੀ ਨਹੀਂ ਲੱਗਿਆ ਕਿੱਥੇ ਗਿਆ, ਯਾਨੀ ਕਿ ਰੁਕਣਾ ਹੀ ਨਹੀਂ ਹੈ। ਆ ਦਿਖ ਰਿਹਾ ਹੈ ਬਸ ਕਿ ਕੰਮ ਹੋ ਰਹੇ ਆ, ਬਸ ਉੱਥੋਂ ਆਏ ਸੀ ਤੇ ਉੱਥੇ ਚਲੇ ਗਏ ਤੇ ਹੈ ਕੁਛ ਨਹੀਂ, ਇੱਦਾਂ ਹੀ ਚੱਲਣਾ ਹੈ।
ਇਹ ਹਜੇ ਥੋੜ੍ਹੀ ਦੇਰ ਚੱਲੇਗਾ, ਤਾਂ ਥੋੜ੍ਹੀ ਦੇਰ ਤੁਹਾਨੂੰ ਸੰਭਲ ਕੇ ਚੱਲਣਾ ਚਾਹੀਦਾ। ਕਦੋਂ ਤੱਕ? ਤਕਰੀਬਨ ਤਕਰੀਬਨ ਛੇ ਜੂਨ ਤੱਕ, ਹੈ ਨਾ। ਛੇ ਜੂਨ ਤੱਕ ਬੁੱਧ ਨੇ ਇੱਥੇ ਰਹਿਣਾ ਹੈ ਅਤੇ ਉਸ ਤੋਂ ਬਾਅਦ ਉਸਨੇ ਮਿਥੁਨ ਰਾਸ਼ੀ ਵਿੱਚ ਬਾਰ੍ਹਵੇਂ ਸਥਾਨ ਵਿੱਚ ਆਪਣੇ ਹੀ ਘਰ 'ਚ ਆਏਗਾ, ਤਾਂ ਉੱਥੇ ਆ ਕੇ ਥੋੜ੍ਹੀ ਜਿਹੀ ਰਿਲੈਕਸ ਤਾਂ ਦੇਵੇਗਾ, ਪਰ ਇਹ ਨਹੀਂ ਹੈ ਕਿ ਕੁਛ ਜ਼ਿਆਦਾ ਰਿਲੈਕਸ ਦੇਣ ਵਾਲਾ ਤੁਹਾਨੂੰ। ਤਾਂ ਕਰਕ ਰਾਸ਼ੀ ਤੇ ਕਰਕ ਲਗਨ ਵਾਲਿਆਂ ਨੇ ਬੁੱਧ ਨੂੰ ਸ਼ੁਭ ਕਰਨ ਲਈ ਹਰੀ ਮੂੰਗੀ ਪੰਛੀਆਂ ਨੂੰ ਪਾਉਣੀ ਪਾਉਂਦੇ ਰਹਿਣਾ ਹੈ ਤੇ ਪਰ ਹਰਾ ਰੰਗ ਬਿਲਕੁਲ ਵੀ ਨਹੀਂ ਪਾਉਣਾ। ਘਰ ਦੀ ਛੱਤ ਤੇ ਹਰੀ ਮੂੰਗੀ ਬਿਲਕੁਲ ਨਹੀਂ ਪਾਉਣੀ ਤੇ ਤਾਂਬੇ ਦਾ ਪੈਸਾ ਆਪਣੀ ਜੇਬ 'ਚ ਜ਼ਰੂਰ ਰੱਖ ਲੈਣਾ। ਸਭ ਤੋਂ ਜ਼ਰੂਰੀ ਗੱਲ, ਕਿਸੇ ਵੀ ਤਰ੍ਹਾਂ ਨਾਲ ਕੋਈ ਬੇਵਕੂਫੀ ਕਰਨ ਤੋਂ ਬਚਣਾ। ਜੋ ਵੀ ਤੁਸੀਂ ਕੰਮ ਕਰਨੇ ਆ, ਆਪਣੇ ਪਰਿਵਾਰ ਦੀ ਸਲਾਹ ਨਾਲ ਹੀ ਕਰੋ। ਅਗਲੀ ਰਾਸ਼ੀ ਦੀ ਗੱਲ ਕਰਦੇ ਹਾਂ ਆਪਾਂ, ਲੀਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ ਲਈ ਜੋ ਸੂਰਜ ਤੁਹਾਡੇ ਲਗਨ ਦਾ ਮਾਲਕ ਤੇ ਬੁੱਧ ਮਿਲ ਗਿਆ ਨਾਲ ਦਸਵੇਂ ਸਥਾਨ ਵਿੱਚ ਆਇਆ, ਜੋ ਕਿ ਬੜਾ ਹੀ ਸ਼ੁਭ ਹੈ, ਬੜਾ ਹੀ ਵਧੀਆ ਹੈ, ਜੋ ਤੁਹਾਨੂੰ ਕਾਫੀ ਹੱਦ ਤੱਕ ਕਾਫੀ ਅੱਛਾ ਕਰਨ ਵਾਲਾ ਹੈ, ਹੈ ਨਾ। ਕਿਉਂਕਿ ਸੂਰਜ ਬੁੱਧ ਦੀ ਯੁਤੀ, ਬੁੱਧ ਤੁਹਾਡੀ ਧਨ ਇਨਕਮ, ਕਾਫੀ ਦੇਰ ਤੋਂ ਪੈਸਾ ਰੁਕਿਆ ਉਹ ਆਉਣਾ ਸ਼ੁਰੂ ਹੋ ਜਾਏਗਾ, ਰਿਲੈਕਸ ਮਿਲੇਗੀ ਤੁਹਾਨੂੰ। ਤੇ ਨਾਲ ਇਨਕਮ ਦੇ ਸੋਰਸਸ ਜੋ ਤੋਂ ਲੱਗ ਰਿਹਾ ਸੀ ਕਿ ਕੁਛ ਡਾਵਾਂ ਡੋਲ ਨੇ, ਤੇ ਹੁਣ ਰਿਲੈਕਸ ਵਾਲਾ ਪੀਰੀਅਡ ਹੈ ਤੁਹਾਡਾ, ਸਹੀ ਹੈ, ਕਿਉਂਕਿ ਬੁੱਧ ਜਦੋਂ ਸੂਰਜ ਦੇ ਨਕਸ਼ਤਰ 'ਚ ਆਇਆ ਤਾਂ ਕੰਮਕਾਰ ਤੁਹਾਡਾ ਤਕਰੀਬਨ ਤਕਰੀਬਨ ਠੀਕ ਹੋਣਾ ਸ਼ੁਰੂ ਹੋ ਗਿਆ। ਠੀਕ, ਤਾਂ ਇਨਕਮ ਲਈ, ਧਨ ਲਈ, ਬਿਜ਼ਨਸ ਲਈ, ਵਪਾਰ ਲਈ, ਯਾਤਰਾ ਲਈ ਸਿਤਾਰੇ ਤੁਹਾਡੇ ਹੋਏ ਸ਼ੁਭ। ਤੇ ਕਿਉਂਕਿ ਦਸਵੇਂ ਸਥਾਨ ਵਿੱਚ ਬੁੱਧ ਆਇਆ, ਤਾਂ ਕਿਤੇ ਕੋਈ ਇੰਟਰਵਿਊ ਦੇਣੀ ਹੈ, ਕੋਈ ਟੈਸਟ ਦੇਣਾ ਹੈ, ਤੇ ਤੁਹਾਡਾ ਸਫਲਤਾ ਵਾਲਾ ਪਾਸਾ ਇਹ ਦੇਣ ਵਾਲਾ ਹੈ। ਵਰਗੋ ਯਾਨੀ ਕੰਨਿਆ ਰਾਸ਼ੀ ਦੀ ਗੱਲ ਕਰੀਏ ਤਾਂ ਬੁੱਧ ਤੁਹਾਡੇ ਲਗਨ ਦਾ ਮਾਲਕ ਸਭ ਤੋਂ ਵਧੀਆ ਤੁਹਾਡੇ ਲਈ ਹੋਇਆ, ਬੜੀ ਰਿਲੈਕਸ ਮਿਲੀ ਤੁਹਾਨੂੰ। ਬੁੱਧ ਅੱਠਵੇਂ ਸਥਾਨ ਚੋਂ ਨਿਕਲਿਆ, ਦਿਮਾਗੀ ਪਰੇਸ਼ਾਨੀ ਘਟੀ, ਪਰਿਵਾਰ ਵਿੱਚ ਜੋ ਛੋਟੀ ਮੋਟੀ ਨੋਕ ਝੋਕ ਸੀ ਉਹ ਘਟੀ, ਪੇਟ ਸੰਬੰਧੀ ਪਰੇਸ਼ਾਨੀ ਕਿਸੇ ਨੂੰ ਸੀ ਤਾਂ ਉਹ ਵੀ ਬਿਲਕੁਲ ਠੀਕ ਹੋਣੀ ਸ਼ੁਰੂ ਹੋ ਜਾਏਗੀ। ਨਾਲ ਹੀ ਬੱਚਿਆਂ ਨੂੰ ਬਦਾਮ ਦੇਣੇ ਚਾਹੀਦੇ ਆ ਤੁਹਾਨੂੰ, ਨਾਲ ਫਲ ਦੇਣੇ ਚਾਹੀਦੇ ਆ, ਤਾਂ ਕਿ ਬੁੱਧ ਜੋ ਹੈ ਨੌਵੇਂ ਸਥਾਨ ਵਿੱਚ ਸ਼ੁਭ ਫਲ ਦੇਵੇ। ਸੂਰਜ ਬੁੱਧ ਦੀ ਯੁਤੀ, ਬੁੱਧ ਤੁਹਾਡੇ ਸੂਰਜ ਤੁਹਾਡੇ ਬਾਰ੍ਹਵੇਂ ਖਾਨੇ ਦਾ ਮਾਲਕ ਤੇ ਬੁੱਧ ਤੁਹਾਡੇ ਲਗਨ ਦਾ ਮਾਲਕ, ਤਾਂ ਲੰਬੀ ਜਾਂ ਛੋਟੀ ਯਾਤਰਾ ਤੁਹਾਨੂੰ ਵੀ ਕਰਨੀ ਪੈ ਸਕਦੀ ਹੈ। ਨੇਮ ਫੇਮ ਲਈ ਸਿਤਾਰੇ ਚੰਗੇ ਆ, ਸਰਕਾਰੀ ਨੌਕਰੀ ਕਰਨ ਵਾਲਿਆਂ ਲਈ ਸਿਤਾਰੇ ਚੰਗੇ ਆ, ਵਿਦਿਆਰਥੀਆਂ ਲਈ ਵੀ ਬਿਲਕੁਲ ਅੱਛੇ ਆ। ਰਿਲੈਕਸ ਕਰਨ ਦਾ ਟਾਈਮ ਹੈ, ਘੁੰਮਣ ਫਿਰਨ ਦਾ ਟਾਈਮ ਹੈ, ਆਪਣੇ ਪਰਿਵਾਰ ਨਾਲ ਟਾਈਮ ਸਪੈਂਡ ਕਰ ਸਕਦੇ ਹੋ ਤੁਸੀਂ, ਕਿਉਂਕਿ ਸੂਰਜ ਬੁੱਧ ਦੀ ਯੁਤੀ ਤੁਹਾਨੂੰ ਨੇਕ ਫਲ ਦੇਵੇਗੀ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਲਈ ਥੋੜ੍ਹਾ ਜਿਹਾ ਸੰਭਲ ਕੇ ਚੱਲਣ ਵਾਲਾ ਟਾਈਮ ਆ ਗਿਆ, ਕਿਉਂਕਿ ਬੁੱਧ ਸੱਤਵੇਂ ਸਥਾਨ ਚੋਂ ਨਿਕਲ ਕੇ ਅੱਠਵੇਂ ਸਥਾਨ 'ਚ ਗਿਆ। ਥੋੜ੍ਹੀ ਜਿਹੀ ਪਰੇਸ਼ਾਨੀ ਤੁਹਾਡੀ ਵਧੀ, ਥੋੜ੍ਹੀ ਹਸਪੀਟਲ ਦੇ ਚੱਕਰ ਲੱਗੇ, ਮਾਤਾ ਪਿਤਾ ਦੀ ਸਿਹਤ ਖਰਾਬ ਜਾਂ ਆਪਣੀ ਸਿਹਤ ਖਰਾਬ ਹੋਈ, ਦੰਦਾਂ ਪ੍ਰਤੀ ਪਰੇਸ਼ਾਨੀ ਵੀ ਤੁਹਾਨੂੰ ਆਉਣੀ ਸੁਭਾਵਿਕ ਹੀ ਹੈ ਗ੍ਰਹਿਾਂ ਦੀਆਂ ਯੁਤੀਆਂ ਕਰਕੇ। ਤੇ ਨਾਲ ਕੀ ਕਰਨਾ ਤੁਸੀਂ, ਇੱਕ ਤਾਂ ਥੋੜ੍ਹੀਆਂ ਜਿਹੀਆਂ ਆਪਣੀਆਂ ਜੋ ਤੁਸੀਂ ਸੁਣ ਰਹੇ ਹੋ, ਪੜ੍ਹ ਰਹੇ ਹੋ, ਉਹਨੂੰ ਥੋੜ੍ਹਾ ਜਿਹਾ ਚੇਂਜ ਕਰੋ। ਇੱਦਾਂ ਦੀਆਂ ਚੀਜ਼ਾਂ ਨਾ ਸੁਣੋ ਜੋ ਤੁਹਾਨੂੰ ਲੱਗਦਾ ਹੈ ਕਿ ਥੋੜ੍ਹੀ ਤੁਹਾਨੂੰ ਨੈਗੇਟਿਵ ਐਨਰਜੀ ਦਿੰਦੀਆਂ ਨੇ। ਇੱਦਾਂ ਦੀ ਚੀਜ਼ ਸੁਣ ਲਈ, ਦੇਖ ਲਈ, ਜਿਸ ਨੇ ਮਨ ਤੁਹਾਡਾ ਉਦਾਸ ਕਰ ਦਿੱਤਾ, ਅਤੇ ਫਿਰ ਤੁਸੀਂ ਆਪਣੀਆਂ ਉਦਾਸੀ ਦੀਆਂ ਗੱਲਾਂ ਦੇ ਨਾਲ ਮਨ ਨੂੰ ਪਰੇਸ਼ਾਨ ਕੀਤਾ ਅਤੇ ਨਾਲ ਉਲਝੇਵੇਂ ਤੁਹਾਡੇ ਵਧੇ। ਕਾਹਦੇ ਲਈ? ਉਸ ਸੋਚ ਲਈ ਕਿ ਕਿਤੇ ਇਹ ਨਾ ਹੋ ਜੇ, ਕਿਤੇ ਇਹ ਨਾ ਹੋ ਜੇ। ਆਪਣੇ ਉਹੀ ਗੱਲ ਜਿਹੜੀ ਆਪਾਂ ਪਹਿਲਾਂ ਕੀਤੀ ਆ ਕਿ ਆਪਣੇ ਮਨ ਅਤੇ ਦਿਮਾਗ ਨੂੰ ਸਟੇਬਲ ਕਰਕੇ ਜੋ ਹੋ ਗਿਆ ਉਸ ਤੋਂ ਅੱਗੇ ਵਧੋ ਅਤੇ ਨਾਲ ਆਪਣੇ ਦਿਮਾਗ ਨੂੰ ਜ਼ਿਆਦਾ ਪ੍ਰੈਸ਼ਰਾਈਜ਼ ਨਾ ਕਰੋ, ਬੀ ਪੀ ਵੱਧ ਜਾਏਗਾ।
ਸਕਾਰਪੀਓ ਯਾਨੀ ਬ੍ਰਿਸ਼ਚਿਕ ਰਾਸ਼ੀ ਵਾਲੇ, ਹਾਂ, ਤੁਲਾ ਰਾਸ਼ੀ ਵਾਲਿਆਂ ਨੇ ਉਪਾਅ ਕੀ ਕਰਨਾ ਹੈ ਕਿ ਖੱਟੀਆਂ ਟੌਫੀਆਂ ਬੱਚਿਆਂ ਨੂੰ ਦੇਣੀਆਂ। ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਸੂਰਜ ਬੁੱਧ ਦੀ ਯੁਤੀ ਸੱਤਵੇਂ ਸਥਾਨ ਵਿੱਚ ਹੋਈ। ਇੱਕ ਤਾਂ ਆਪਣਾ ਪੇਪਰ ਵਰਕ ਬੜੇ ਧਿਆਨ ਨਾਲ ਕਰਿਓ ਤੁਸੀਂ, ਬੁੱਧ ਸੱਤਵੇਂ ਸਥਾਨ ਵਿੱਚ ਕਈ ਵਾਰੀ ਪੇਪਰ ਵਰਕ ਦੀ ਪ੍ਰੋਬਲਮ ਦੇ ਦਿੰਦਾ ਹੈ। ਤੇ ਦੂਸਰਾ ਸੂਰਜ ਬੁੱਧ ਦੀ ਯੁਤੀ, ਸੂਰਜ ਤੁਹਾਡੇ ਦਸਵੇਂ ਖਾਨੇ ਦਾ ਮਾਲਕ, ਕੋਈ ਨਾ ਕੋਈ ਨਵੇਂ ਕੰਮ ਦੀ ਆਫਰ ਤੁਹਾਨੂੰ ਮਿਲ ਸਕਦੀ ਹੈ। ਤੀਜੀ ਗੱਲ ਇਹ ਹੈ ਕਿ ਬੁੱਧ ਅਸ਼ਟਮੇਸ਼ ਵੀ ਹੈ ਤੁਹਾਡੇ ਲਈ, ਤਾਂ ਅੱਠਵੇਂ ਖਾਨੇ ਦਾ ਮਾਲਕ ਸੱਤਵੇਂ ਖਾਨੇ ਵਿੱਚ ਬੈਠਾ, ਤਾਂ ਜਿਨ੍ਹਾਂ ਦੀ ਮੈਰਿਜ ਹੋ ਚੁੱਕੀ ਹੈ ਉਹਨਾਂ ਨਾਲ ਜੀਵਨ ਸਾਥੀ ਨਾਲ ਥੋੜ੍ਹੇ ਉਲਝੇਵੇਂ ਵੱਧ ਸਕਦੇ ਆ। ਸਹੁਰੇ ਪਰਿਵਾਰ ਨੂੰ ਲੈ ਕੇ ਕੋਈ ਪਰੇਸ਼ਾਨੀ, ਪੈਸੇ ਦੇ ਲੈਣ ਦੇਣ ਨੂੰ ਲੈ ਕੇ, ਕਿਤੇ ਸਾਈਨ ਕਰਨ ਨੂੰ ਲੈ ਕੇ ਪਰੇਸ਼ਾਨੀ ਜੋ ਕਾਫੀ ਦੇਰ ਤੋਂ ਚੱਲੀ ਆ ਰਹੀ ਸੀ ਉਹ ਦੁਬਾਰਾ ਫਿਰ ਤੋਂ ਉੱਭਰ ਸਕਦੀ ਹੈ, ਜਾਂ ਛੋਟੀ ਮੋਟੀ ਨੋਕ ਝੋਕ ਜੋ ਹੋਈ ਤੁਹਾਡੇ ਪਰਿਵਾਰ ਵਿੱਚ, ਆਮ ਜਿਹੀ ਸੁਭਾਵਿਕ ਗੱਲ ਹੈ, ਪਰ ਉਹ ਕੀ ਹੈ ਫੈਲ ਸਕਦੀ ਹੈ, ਕਿਸੇ ਨੇ ਕੀ ਕਿਹਾ, ਕਿਸੇ ਨੇ ਕੀ ਕਿਹਾ, ਇੱਦਾਂ ਦੇ ਉਲਝੇਵੇਂ ਵੱਧ ਸਕਦੇ ਆ। ਤਾਂ ਇਹਦੇ ਲਈ ਤੁਸੀਂ ਕੀ ਕਰਨਾ ਹੈ, ਸਭ ਤੋਂ ਜ਼ਰੂਰੀ ਤਾਂ ਇੱਕ ਤਾਂ ਨਮਕ ਘੱਟ ਖਾਓ ਤਾਂ ਕਿ ਸੂਰਜ ਸ਼ਾਂਤ ਰਹੇ, ਦੂਜਾ ਗੁੱਸਾ ਘੱਟ ਕਰੋ, ਤੀਜਾ ਬਹਿਸਬਾਜ਼ੀ ਤਾਂ ਬਿਲਕੁਲ ਵੀ ਨਾ ਕਰੋ, ਬਸ ਚੁੱਪ ਕਰਕੇ ਖਿਸਕ ਜਾਓ ਜਿੱਥੇ ਉਲਝੇਵੇਂ ਜ਼ਿਆਦਾ ਪਏ ਹੋਣ, ਮਤਲਬ ਜਿੱਥੇ ਰੌਲਾ ਜ਼ਿਆਦਾ ਪੈ ਰਿਹਾ ਹੋਵੇ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਧਨੂ ਰਾਸ਼ੀ ਵਾਲਿਆਂ ਨੂੰ ਸਿਹਤ ਸੰਬੰਧੀ ਥੋੜ੍ਹੀਆਂ ਜਿਹੀਆਂ ਪਰੇਸ਼ਾਨੀਆਂ ਹਜੇ ਰਹਿਣਗੀਆਂ, ਲੱਤਾਂ ਪੈਰਾਂ 'ਚ ਗਿੱਟਿਆਂ 'ਚ ਦਰਦ ਵਗੈਰਾ ਰਹਿਣਾ ਤੇ ਨਾਲ ਕੋਈ ਕੰਮਕਾਰ ਬਸ ਲੱਗਦਾ ਕਿ ਨੜਿਨਵੇਂ 'ਤੇ ਜਾ ਕੇ ਖਤਮ ਹੋ ਜਾਂਦਾ ਹੈ ਤੇ ਬਸ ਹੋਣ ਹੀ ਵਾਲਾ ਹੁੰਦਾ ਹੈ ਤੇ ਥੋੜ੍ਹਾ ਡਿਲੇ ਹੋ ਜਾਂਦਾ, ਕਿਉਂਕਿ ਸੱਤਵੇਂ ਖਾਨੇ ਦਾ ਮਾਲਕ ਹੈ ਬੁੱਧ, ਅੱਠਵੇਂ ਛੇਵੇਂ ਖਾਨੇ 'ਚ ਚਲਾ ਗਿਆ ਹੈ। ਸੱਤਵਾਂ ਬਿਜ਼ਨਸ ਹੈ, ਕੰਮਕਾਰ ਹੈ, ਲਾਈਫ ਪਾਰਟਨਰ ਹੈ ਤੇ ਕੋਈ ਪੇਪਰ ਚੱਲਣੇ ਸੀ ਉਹਦਾ ਹੈ ਤੇ ਉਹ ਗਿਆ ਹੈ ਛੇਵੇਂ ਸਥਾਨ 'ਚ, ਤਾਂ ਇਸ ਕਰਕੇ ਥੋੜ੍ਹੇ ਜਿਹਾ ਛੇਵਾਂ ਖਾਨਾ ਪਤਾਲ ਦਾ ਹੈ, ਖੂਹ ਦਾ ਹੈ, ਤਾਂ ਥੋੜ੍ਹਾ ਤੇ ਹੋਏਗਾ। ਇੱਕ ਤਾਂ ਚਾਂਦੀ ਦਾ ਛੱਲਾ ਪਾ ਲਓ ਜਿੰਨੀ ਦੇਰ ਛੇ ਜੂਨ ਤੱਕ ਬੁੱਧ ਇੱਥੇ ਰਿਹਾ, ਤੇ ਦੂਸਰਾ ਸੂਰਜ ਬੁੱਧ ਦੀ ਯੁਤੀ ਨੂੰ ਸ਼ੁਭ ਕਰਨ ਦੇ ਲਈ ਅਗਰ ਸਰੀਰਕ ਪਰੇਸ਼ਾਨੀ ਹੋਵੇ ਤਾਂ ਬਾਂਦਰਾਂ ਨੂੰ ਖਾਣਾ ਪਾ ਕੇ ਆਓ, ਰਿਲੈਕਸ ਮਿਲੇਗੀ, ਬੁੱਧ ਇੱਥੇ ਸ਼ੁਭ ਫਲ ਦੇ ਜਾਏਗਾ, ਮੰਗਲ ਨੂੰ ਨੇਕ ਕਰੇਗਾ। ਮੰਗਲ ਤੁਹਾਡੀ ਸੋਚ ਹੈ ਤੇ ਨਾਲ ਬੁੱਧ ਕਿਉਂਕਿ ਪੰਜਵੇਂ ਸਥਾਨ ਚੋਂ ਨਿਕਲਿਆ ਤੇ ਪੰਜਵਾਂ ਖਾਨਾ ਵੀ ਤੁਹਾਡੀ ਸੋਚ ਦਾ ਹੀ ਆਪਾਂ ਤੁਹਾਨੂੰ ਦੱਸਿਆ ਹੈ ਨਾ, ਤੇ ਮੰਗਲ ਨੂੰ ਸ਼ੁਭ ਕਰਨ ਲਈ ਜੀਭ ਤੇ ਸ਼ਹਿਦ ਲਾਉਂਦੇ ਰਹੋ। ਕੈਪਰੀਕੌਨ ਯਾਨੀ ਮਕਰ ਰਾਸ਼ੀ, ਮਕਰ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ, ਬੁੱਧ ਤੋਂ ਜੋ ਹੈ ਇਹ ਤੁਹਾਡੇ ਗਿਆ ਪੰਜਵੇਂ ਸਥਾਨ ਵਿੱਚ ਹੈ ਨਾ, ਸੌਰੀ ਚੌਥੇ ਸਥਾਨ ਵਿੱਚ, ਪੰਜਵੇਂ ਸਥਾਨ 'ਚ, ਹਾਂ ਪੰਜਵੇਂ ਸਥਾਨ 'ਚ। ਤਾਂ ਪੰਜਵਾਂ ਖਾਨਾ ਤੁਹਾਡੀ ਸੋਚ ਦਾ ਬੜਾ ਅੱਛਾ ਹੋ ਗਿਆ ਸੂਰਜ ਬੁੱਧ ਦੀ ਯੁਤੀ, ਪਰ ਸੂਰਜ ਅਸ਼ਟਮੇਸ਼ ਹੈ, ਥੋੜ੍ਹੀ ਪੇਟ 'ਚ ਗਰਮੀ ਦੇਵੇਗਾ। ਸਰਕਾਰੀ ਤੌਰ 'ਤੇ ਕੋਈ ਉਲਝੇਵੇਂ ਨੇ ਤਾਂ ਉਹਨਾਂ ਦੀ ਰਿਲੈਕਸ ਮਿਲਣੀ ਸ਼ੁਰੂ ਹੋ ਜਾਏਗੀ। ਸ਼ੁਭ ਸ਼ੁਭ ਬੋਲਣਾ, ਚੰਗਾ ਚੰਗਾ ਬੋਲਣਾ, ਬਸ ਇਹ ਸੋਚੋ ਕਿ ਹੋ ਗਏ ਕੰਮ, ਬਸ ਹੋ ਹੀ ਜਾਣੇ ਆ, ਲੈ ਹੋ ਹੀ ਰਹੇ ਆ ਤੇ ਕੁਛ ਨਹੀਂ ਗਲਤ ਹੋਣ ਵਾਲਾ, ਬਸ ਇੱਦਾਂ ਦੀ ਸੋਚ ਤੇ ਤੁਸੀਂ ਜ਼ਰੂਰ ਸੋਚਣੀ ਹੈ, ਪਰ ਨਾਲ ਸਿਤਾਰਿਆਂ ਨੂੰ ਵੀ ਸ਼ੁਭ ਰੱਖਣਾ। ਬੁੱਧ ਨੂੰ ਸ਼ੁਭ ਕਰਨ ਦੇ ਲਈ ਤਾਂਬੇ ਦਾ ਪੈਸਾ ਆਪਣੀ ਜੇਬ 'ਚ ਪਾ ਕੇ ਰੱਖਣਾ, ਕੁੱਤੇ ਨੂੰ ਰੋਟੀ ਪਾਉਂਦੇ ਰਹਿਣਾ ਤੇ ਸੂਰਜ ਦੀ ਗਰਮੀ ਤੋਂ ਬਚਣ ਦੇ ਲਈ ਇੱਕ ਤਾਂ ਧੁੱਪ 'ਚ ਸਿਰ ਢੱਕ ਕੇ ਰੱਖੋ ਤੇ ਦੂਜਾ ਕਦੇ ਕਦੇ ਤੁਸੀਂ ਥੋੜ੍ਹਾ ਜਿੱਦਾਂ ਸਰ੍ਹੋਂ ਦਾ ਤੇਲ ਹੈ ਉਹ ਧਾਰਮਿਕ ਸਥਾਨ 'ਤੇ ਰੱਖੋ ਜਾਂ ਕੱਚੀ ਜ਼ਮੀਨ 'ਤੇ ਸੁੱਟੋ। ਅਗਲੀ ਰਾਸ਼ੀ ਐਕੁਰੀਅਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਬੁੱਧ ਤੁਹਾਡੇ ਜੀ ਮਾਲਕ ਹੈ, ਤਕਰੀਬਨ ਦੇਖਿਆ ਜਾਵੇ ਤਾਂ ਅਸ਼ਟਮੇਸ਼ ਵੀ ਹੈ ਤੇ ਸੋਚ ਦਾ ਮਾਲਕ ਵੀ ਹੈ ਤੇ ਜਾਏਗਾ ਚੌਥੇ ਸਥਾਨ ਵਿੱਚ ਹੈ ਨਾ। ਮਕਰ ਰਾਸ਼ੀ ਵਾਲਿਆਂ ਦੇ ਪੰਜਵੇਂ ਸਥਾਨ 'ਚ, ਕੁੰਭ ਰਾਸ਼ੀ ਵਾਲਿਆਂ ਦੇ ਚੌਥੇ ਸਥਾਨ 'ਚ। ਵਿਦੇਸ਼ ਯਾਤਰਾ ਹੋ ਸਕਦੀ ਹੈ ਤੁਹਾਡੀ, ਵੀਜ਼ਾ ਲੱਗ ਸਕਦਾ ਹੈ ਕਿਤੇ, ਜਲਦੀ ਜਲਦੀ ਕੰਮ ਜੋ ਰੁਕੇ ਹੋਏ ਸੀ ਉਹ ਹੋ ਸਕਦੇ ਆ, ਅਤੇ ਨਾਲ ਜੋ ਪਰਿਵਾਰਕ ਉਲਝੇਵੇਂ ਸੀ ਉਹ ਵੀ ਠੀਕ ਹੁੰਦੇ ਜਾਣਗੇ। ਪਰ ਮਾਤਾ ਦੀ ਸਿਹਤ ਥੋੜ੍ਹੀ ਜਿਹੀ ਖਰਾਬ ਰਹੇਗੀ, ਜ਼ਿਆਦਾ ਬੀ ਪੀ ਇੱਕਦਮ ਵੱਧ ਗਿਆ ਜਾਂ ਸਰੀਰ ਜਮਾਂ ਹੀ ਡਾਊਨ ਹੋ ਗਿਆ, ਬਸ ਇੱਦਾਂ ਦਾ, ਕਿਉਂਕਿ ਚੌਥਾ ਖਾਨਾ ਮਾਂ ਦਾ ਤੁਹਾਨੂੰ ਪਤਾ ਹੀ ਆ, ਤਾਂ ਚੌਥੇ ਖਾਨੇ ਦੇ ਵਿੱਚ ਜਿਹੜਾ ਵੀ ਗ੍ਰਹਿ ਆਏਗਾ ਇਫੈਕਟ ਤਾਂ ਕਰੇਗਾ ਹੀ, ਕਿਉਂਕਿ ਸ਼ੁੱਕਰ ਦੇ ਘਰ 'ਚ ਆਇਆ ਅਤੇ ਸ਼ੁੱਕਰ ਸੂਰਜ ਦਾ ਮਿੱਤਰ ਨਹੀਂ ਹੈ, ਤਾਂ ਉਹ ਉਸ ਧਰਤੀ ਦੇ ਫਲ ਨੂੰ, ਧਰਤੀ ਸ਼ੁੱਕਰ ਦੀ ਕਾਰਕ ਹੈ, ਤਾਂ ਫਲ ਅਤੇ ਫੁੱਲ ਜੋ ਸ਼ੁੱਕਰ ਦੇ ਹੀ ਕਾਰਕ ਹੈ, ਤਾਂ ਉਹਨਾਂ ਨੂੰ ਖਰਾਬ ਕਰਨ ਲਈ ਆਪਣਾ ਪੂਰਾ ਜ਼ੋਰ ਲਾਏਗਾ। ਅਗਲੇ ਦਾ ਕੰਮ ਹੈ ਬਈ ਜ਼ੋਰ ਲਾਉਣਾ, ਜਿਹਨੂੰ ਕੁਦਰਤ ਨੇ ਜੋ ਕੰਮ ਦਿੱਤਾ ਉਹਨੇ ਉਹ ਕਰਨਾ ਹੀ ਹੈ, ਅਤੇ ਆਪਾਂ ਉਸ ਨੂੰ ਕਹਿ ਨਹੀਂ ਸਕਦੇ ਬਈ ਨਾ ਨਾ ਥੋੜ੍ਹਾ ਘੱਟ ਕਰ, ਕਿਉਂਕਿ ਉਹ ਉਸ ਦਾ ਕੰਮ ਹੀ ਹੈ, ਹੈ ਨਾ। ਤਾਂ ਕੁੰਭ ਰਾਸ਼ੀ ਵਾਲਿਆਂ ਨੇ ਚੱਲਦੇ ਪਾਣੀ ਵਿੱਚ ਗੁੜ ਜਲ ਪ੍ਰਵਾਹ ਕਰ ਦੇਣਾ ਹੈ ਅਤੇ ਨਾਲ ਸ਼ਨੀ ਨੂੰ ਸ਼ੁਭ ਕਰਨ ਲਈ ਦੁੱਧ ਮੱਥੇ 'ਤੇ ਲਾਉਂਦੇ ਰਹਿਣਾ ਹੈ, ਅਤੇ ਤੀਜਾ ਬੁੱਧ ਨੂੰ ਸ਼ੁਭ ਕਰਨ ਦੇ ਲਈ ਮਾਂ ਨਾਲ ਬਹਿਸਬਾਜ਼ੀ ਤੋਂ ਬਚਣਾ, ਪੈਰੀਂ ਹੱਥ ਲਾਉਂਦੇ ਰਹੋ, ਨਹੀਂ ਤਾਂ ਜੋੜਾਂ 'ਚ ਦਰਦ ਵੱਧ ਜਾਏਗਾ। ਪਾਈਸੇਜ਼ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਅੱਛਾ ਸਰਕਲ ਤੀਸਰੇ ਸਥਾਨ ਵਿੱਚ ਆਇਆ ਬੁੱਧ, ਵਧੀਆ ਹੋਇਆ, ਪ੍ਰਸਿੱਧੀ ਹੋਈ ਤੁਹਾਡੀ, ਨੇਮ ਫੇਮ ਵਧਿਆ ਤੁਹਾਡਾ, ਪਿੱਠ ਥਪਥਪਾਈ ਗਈ ਤੁਹਾਡੇ ਕੀਤੇ ਕੰਮਾਂ ਦੇ ਲਈ, ਐਨਰਜੀ ਤੁਹਾਡੀ ਹੋਈ ਬਹੁਤ ਸ਼ੁਭ। ਪਰ ਸ਼ਨੀ ਦੀ ਤੀਜੀ ਦ੍ਰਿਸ਼ਟੀ ਵੀ ਸੂਰਜ ਤੇ ਪੈ ਰਹੀ ਹੈ, ਤਾਂ ਇਸ ਕਰਕੇ ਆਪਣੀ ਸਿਹਤ ਸੰਭਾਲਦੇ ਰਹਿਣਾ ਹੈ ਅਤੇ ਬੁੱਧ ਦੀ ਐਨਰਜੀ ਨੂੰ ਸ਼ੁਭ ਕਰਨ ਦੇ ਲਈ ਆਪਣੀ ਭੈਣ ਨੂੰ ਕੋਈ ਨਾ ਕੋਈ ਗਿਫਟ ਦੇ ਦੇਣਾ, ਬਸ ਉਹਨੂੰ ਖੁਸ਼ ਕਰ ਦੇਣਾ ਹੈ, ਨਾ, ਕਿ ਤੂੰ ਖੁਸ਼ ਹੈ, ਬਸ ਠੀਕ ਹੈ, ਓਕੇ। ਜਿੰਨਾ ਕੁ ਦੇ ਸਕਦੇ ਹੋ, ਕੋਈ ਐਂ ਦੀ ਗੱਲ ਨਹੀਂ ਕਿ ਬੜੇ ਬੜੇ ਗਿਫਟ ਦੇਣੇ, ਤਾਂ ਤੁਸੀਂ ਉਸਨੂੰ ਇੱਕ ਸੂਟ ਵੀ ਲੈ ਕੇ ਦੇ ਸਕਦੇ, ਬੜੇ ਖੁਸ਼ ਹੋ ਜਾਂਦੇ। ਬਸ ਇੰਨਾ ਹੀ ਕਹਿ ਦਿਓ ਕਿ ਬਹੁਤ ਵਧੀਆ ਹੈ, ਸਭ ਕੁਛ ਵਧੀਆ, ਤਾਂ ਉਹ ਵੈਸੇ ਹੀ ਭੈਣਾਂ ਬਹੁਤ ਜਲਦੀ ਖੁਸ਼ ਹੋ ਜਾਂਦੀਆਂ ਨੇ। ਚਲੋ, ਸ਼ਨੀ ਨੂੰ ਸ਼ੁਭ ਕਰਨ ਦੇ ਲਈ ਆਪਣੇ ਭੇਤ ਕਿਸੇ ਨੂੰ ਦੇਣੇ ਨਹੀਂ ਹੈ, ਦੁੱਧ ਮਲ ਕੇ ਨਹਾਉਂਦੇ ਰਹਿਣਾ। ਇਹ ਬੁੱਧ ਦਾ ਰਾਸ਼ੀ ਪਰ ਤੁਹਾਡੇ ਲਈ ਸ਼ੁਭ ਹੈ, ਬਹੁਤ ਸ਼ੁਭ ਹੈ, ਕੋਈ ਨੁਕਸਾਨ ਨਹੀਂ ਕਰਨ ਵਾਲਾ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਨੂੰ ਕਿੱਦਾਂ ਜੋ ਗ੍ਰਹਿ ਰਾਸ਼ੀ ਪਰਿਵਰਤਨ ਕਰਦੇ ਆ ਬਹੁਤ ਇਫੈਕਟ ਕਰਦੇ ਆ, ਕਿਉਂਕਿ ਸਾਡੀ ਸੋਚ ਹੀ ਉਸ ਮੁਤਾਬਕ ਬਣਦੀ ਹੈ। ਜਦੋਂ ਤੁਸੀਂ ਕੁਦਰਤੀ ਤੌਰ 'ਤੇ ਕਿਸੇ ਚੀਜ਼ ਨੂੰ ਆਪਣੇ ਅੰਦਰ ਮਹਿਸੂਸ ਕਰਦੇ ਹੋ ਤਾਂ ਕੁਦਰਤ ਤੁਹਾਨੂੰ ਉੱਦਾਂ ਦੀਆਂ ਚੀਜ਼ਾਂ ਹੀ ਦਿਖਾਉਣੀਆਂ ਅਤੇ ਮਹਿਸੂਸ ਕਰਨੀਆਂ ਸ਼ੁਰੂ ਕਰ ਦਿੰਦੀ ਹੈ, ਤਾਂ ਸਮਝੋ ਐਨਰਜੀ ਤੁਹਾਡੀ ਹੈਲਪ ਕਰ ਰਹੀ ਹੈ। ਤਾਂ ਇਸੇ ਤਰ੍ਹਾਂ ਨਾਲ ਜਦੋਂ ਗ੍ਰਹਿ ਰਾਸ਼ੀ ਪਰਿਵਰਤਨ ਕਰਦੇ ਆ ਤਾਂ ਕਿੱਦਾਂ ਦਾ ਹੋਣਾ ਹੈ ਤੁਹਾਨੂੰ ਪਹਿਲਾਂ ਤੋਂ ਹੀ ਕੁਛ ਨਾ ਕੁਛ ਤੇ ਪਤਾ ਲੱਗ ਹੀ ਜਾਂਦਾ ਹੈ। ਬਸ ਧਿਆਨ ਰੱਖਣ ਵਾਲੀ ਗੱਲ ਹੈ ਕਿ ਅਸੀਂ ਉਸ ਐਨਰਜੀ ਨੂੰ ਆਪਣੇ 'ਤੇ ਹਾਵੀ ਹੋਣ ਦਿੰਦੇ ਹਾਂ ਜਾਂ ਬਰਾਬਰ ਰੱਖਦੇ ਹਾਂ ਜਾਂ ਡਾਊਨ ਕਰਦੇ ਹਾਂ। ਪੋਜ਼ੀਟਿਵ ਹੈ ਤਾਂ ਹਾਵੀ ਹੋਣ ਦਿਓ, ਕੀ ਕਹਿੰਦੀ ਹੈ, ਨਾ। ਤਾਂ ਇਹ ਧਿਆਨ ਰੱਖਣਾ, ਕੋਈ ਵੀ ਗ੍ਰਹਿ ਰਾਸ਼ੀ ਪਰਿਵਰਤਨ ਕਰੇ ਉਦੋਂ ਹੀ ਤੁਸੀਂ ਉਪਾਅ ਕਰਨੇ ਆ ਜਦੋਂ ਉਹ ਤੁਹਾਨੂੰ ਨੈਗੇਟਿਵ ਪ੍ਰਭਾਵ ਦੇ ਰਹੀ ਹੋਵੇ। ਠੀਕ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।